ਨਮਸਕਾਰ, ਸਵਾਗਤ ਹੈ ਜੀ ਖਬਰਾਂ ਦੇ ਇਸ ਬੁਲੇਟਿਨ ਵਿੱਚ। ਮੈਂ ਰਮਨ ਕੁਮਾਰ। ਪਹਿਲਾਂ ਇਸ ਬੁਲੇਟਿਨ ਦੀਆਂ ਚੋਣਵੀਆਂ ਖਬਰਾਂ।
ਚੋਣਵੀਆਂ ਖਬਰਾਂ।
ਜੁਦਾ ਹੋ ਰਹੇ ਹੁੰਦੇ ਘਰੋਂ ਨਿਕਲ, ਉਹ ਫੇਰ ਉਹਨਾਂ ਰਿਪੀਟ ਕੀਤਾ ਵੀ ਇੱਕ ਵਾਰੀ ਕਰੋ ਜ਼ਰਾ ਉਸ ਤਰ੍ਹਾਂ। ਅੱਛਾ, ਮੈਨੂੰ ਰਿਕਾਲ ਕਰਨਾ ਪਿਆ, ਅੱਛਾ ਯਾਰ ਮੈਂ ਸ਼ੁਰੂਆਤ ਕਿਵੇਂ ਕਰਦਾ ਸੀ।
ਮਨੋਰੰਜਨ ਦੇ ਰਾਹੀਂ ਤਾਂ ਲੋਕ ਦਿਲ ਜਿੱਤ ਲੈਂਦੇ ਨੇ, ਕੋਈ ਅਦਾਕਾਰੀ ਦੇ ਰਾਹੀਂ ਦਿਲ ਜਿੱਤਦਾ, ਕੋਈ ਗਾਇਕੀ ਦੇ ਰਾਹੀਂ, ਕੋਈ ਭੰਗੜਾ ਪਾ ਕੇ।
ਹੂੰ
ਕਿਸੇ ਨੇ ਸੋਚਿਆ ਸੀ ਜਾਂ ਤੁਸੀਂ ਖੁਦ ਸੋਚਿਆ ਸੀ ਕਿ ਕਦੀ ਤੁਸੀਂ ਖਬਰਾਂ ਪੜ੍ਹ ਕੇ ਪੰਜਾਬੀਆਂ ਦੇ ਦਿਲ ਜਿੱਤ ਲਓਗੇ?
ਇਹ ਜ਼ਰੂਰੀ ਨਹੀਂ ਕਿ ਜਦੋਂ ਤੁਸੀਂ ਆਪਣਾ ਸਫ਼ਰ ਸਟਾਰਟ ਕਰ ਰਹੇ ਹੋ ਤੇ ਉਹਦੇ ਵਿੱਚ ਨਿਰੀ ਇਹੋ ਗੱਲ ਹੋਵੇ ਕਿ ਬਈ ਮੈਂ ਇਹ ਕੁਝ ਕਰਾਂਗਾ ਔਰ ਪਪੂਲਰ ਹੋਵਾਂਗਾ ਔਰ ਲੋਕਾਂ 'ਤੇ ਉਹਨਾਂ ਦੇ ਮਨਾਂ 'ਤੇ ਫਤਿਹ ਹਾਸਲ ਕਰਾਂਗਾ, ਉਹਨਾਂ 'ਤੇ ਮਨਾਂ 'ਚ ਥਾਂ ਬਣਾਵਾਂਗਾ।
ਜੀ। ਹਾਂ। ਜੀ।
ਛੋਟੇ ਤਾਂ ਮੈਂ ਤੋਂ ਔਖੇ ਰਹਿੰਦੇ ਸੀ, ਹੈਂ।
ਅੱਛਾ।
ਉਹ ਕਹਿੰਦੇ ਯਾਰ ਬਾਪੂ ਨੇ ਜਾਂ ਚਾਚਾ ਜੀ ਨੇ ਜਾਂ ਦਾਦੇ ਨੇ, ਹੈਂ, ਬੰਦ ਹੋ ਜਾਓ, ਪਾਸੇ ਹੋ ਜਾਓ, ਖਬਰਦਾਰ ਕੋ ਬੋਲਿਆ ਤਾਂ ਤੇ ਨਿਊਜ਼ ਆਉਣ ਲੱਗੀਆਂ।
ਹਾਂ। ਪਾਸੇ ਹੋ ਜਾ। ਮੇਰੇ ਖੁਦ ਦਾਦਾ ਜੀ ਇਹ ਕਹਿੰਦੇ ਹੁੰਦੇ ਸੀ।
ਮੈਂ ਉਹਨਾਂ ਵਾਸਤੇ ਤਾਂ ਵਿਲਨ ਸੀ ਜਿਹੜੇ ਜਵਾਨ ਉਮਰ ਦੇ ਜਾਂ ਛੋਟੀ ਉਮਰ ਦੇ ਸੀ। ਜਿਹੜੇ ਬਾਕੀ ਸੀ ਉਹ ਉਹਨਾਂ ਨੂੰ ਚਾਅ ਹੁੰਦਾ ਸੀ, ਹਾਂ, ਲੇਕਿਨ ਜਿਹੜੇ ਉਹ ਛੋਟੀ ਉਮਰ ਦੇ ਮੈਨੂੰ ਵਿਲਨ ਮੰਨਦੇ ਸੀ ਉਹ ਬੜੇ ਚਾਅ ਨਾਲ ਮਿਲਦੇ ਅੱਜ ਵੀ।
ਹਾਂ। ਹਾਂ।